ਕੇਂਦਰੀ ਰਾਜ ਮੰਤਰੀ ਰਵਨੀਤ Bittu ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਇਸ ਦੌਰਾਨ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਇਲਾਕੇ ਜਿੱਥੇ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ, ਉੱਥੇ ਹੀ ਕਾਲੀ ਵੇਈ ਨਦੀ ਦੇ ਤੂਫਾਨ ਕਾਰਨ ਹੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਭਰ ਕਾਰਨ ਤਬਾਹੀ ਮਚੀ। ਦੱਸੀਏ ਕਿ ਨਾਲ ਲੱਗਦੇ ਪਿੰਡਾਂ ਦੇ ਵਿੱਚ ਕਾਫੀ ਫਸਲ ਬਰਬਾਦ ਹੋ ਚੁੱਕੀ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੇਂਦਰੀ ਰਾਜ ਮੰਤਰੀ ਰਵਨੀਤ Bittu ਦੇ ਵੱਲੋਂ ਦੌਰਾ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਗਿਆ। ਇਸ ਦੌਰਾਨ ਰਵਨੀਤ Bittu ਨੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੂਬ ਨਿਸ਼ਾਨੇ ਸਾਧੇ। ਉਹਨੇ ਕਿਹਾ ਕਿ ਮੁੱਖ ਮੰਤਰੀ ਅਜੇ ਤੱਕ ਕੇਂਦਰ ਸਰਕਾਰ ਤੱਕ ਡਾਟਾ ਪਹੁੰਚਾਉਣ ਦੇ ਵਿੱਚ ਅਸਫਲ ਨੇ, ਕਿਉਂਕਿ ਵਾਕ ਪੰਜਾਬ ਦੇ ਵਿੱਚ ਕਿੰਨਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੱਡੇ ਪੱਧਰ ਤੇ ਵੱਡੇ ਰਾਹਤ ਸਮੱਗਰੀ ਗਰਾਊਂਡ ਜ਼ੀਰੋ ਤੱਕ ਪਹੁੰਚਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿਚਕਾਰ ਭਗਵੰਤ ਮਾਨ ਦੀ ਸਰਕਾਰ ਫੇਲ ਹੋ ਚੁੱਕੀ ਹੈ। ਮੌਕੇ ਤੇ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਰਵਨੀਤ Bittu ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
599 ਜਿਹੜਾ ਪੰਜਾਬ ਦੇ ਕੋਲ ਪੈਸਾ ਏ, ਕੁਦਰਤੀ ਆਫਤਾਂ ਦਾ ਜਿਹੜਾ ਪਿਆ ਏ, ਕੱਲ ਹੋਮ ਮਿਨਿਸਟਰ ਸਾਹਿਬ ਨੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ। ਇਹ ਟੋਟਲ ਫਿਗਰ ਆ ਜਿਹੜੀ, ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ 12,599 ਕਰੋੜ ਦਾ। ਤੇ ਉਹਦੇ ਬਿਲਕੁਲ ਬਿਲਕੁਲ, ਉਹ ਅਲੱਗ ਗੱਲ ਆ।
ਜਿਹੜਾ ਐਸਡੀਆਰਐਫ ਦਾ?
ਮੈਂ ਕਹਿਣਾ ਇਹ ਚਾਹੁੰਦਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ। ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆਹ ਪ੍ਰੈਸ ਨੋਟ ਸਾਰਿਆਂ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ। ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹੁੰਦਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਆ ਮੇਰਾ ਥੋੜਾ ਹਿਸਾਬ ਕਮਜ਼ੋਰ ਆ, ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ, ਜਿੰਨੇ ਪਿੰਡ ਅਸੀਂ ਦੱਸੇ ਆ ਅਫੈਕਟਡ, ਉਹ ਪਿੰਡਾਂ ਨੂੰ 80 ਲੱਖ ਰੁਪਈਆ ਇੱਕ ਪਿੰਡ ਨੂੰ ਆਉਂਦਾ। ਤੇ ਜੇ ਅਸੀਂ ਆ 12,599 ਕਰੋੜ ਜਾਂ 1600 ਇਕੱਠਾ ਲਾ ਲਈਏ ਤੇ ਫੇਰ ਕਿੰਨਾ ਆਉਂਦਾ? ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਏ ਉਸ ਹਿਸਾਬ ਨਾਲ ਪਿੰਡਾਂ ਨੂੰ ਆਜੂਗਾ, ਪਹੁੰਚਣਾ ਚਾਹੀਦਾ, ਕੋਈ ਕਮੀ ਨਹੀਂ ਆਉਣੀ ਚਾਹੀਦੀ। ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ, ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ, ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾਜ ਚੌਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ, ਉਦਣ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ। ਉਹ 'ਚ ਹੋਮ ਮਿਨਿਸਟਰੀ, ਉਹ 'ਚ ਫਾਈਨਾਂਸ ਮਿਨਿਸਟਰੀ, ਉਹ 'ਚ ਪਾਵਰ ਮਿਨਿਸਟਰੀ, ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ, ਉਹ 'ਚ ਜਲ ਸ਼ਕਤੀ, ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀ ਆ ਸੜਕਾਂ ਦਾ ਮਹਿਕਮਾ। ਉਹ ਟੀਮਾਂ ਦੋ ਆਈਆਂ ਸੀ। ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਅਜਨਾਲੇ ਤੋਂ ਇੱਧਰ ਗੁਰਦਾਸਪੁਰ, ਪਠਾਨਕੋਟ ਸ਼ੁਰੂ ਕੀਤਾ ਸੀ, ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ। ਉਹ ਸਰਵੇ ਕੱਲ ਦੱਸਿਆ ਵੀ ਆਹ ਆਇਆ ਪਿਆ ਏ ਸੀਐਮ ਸਾਹਿਬ, ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ, ਉਹਨਾਂ ਨੇ ਸਰਵੇ ਦੱਸਿਆ ਵੀ ਆਹ ਸਾਡਾ ਏ ਤੇ ਲਿਆਓ ਆਪਾਂ ਤੁਹਾਡੇ ਵਾਲਾ। ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ, ਕੋਈ ਵੀ ਇੱਕ ਵੀ ਅੰਕੜਾ, ਨਾ ਗਦਾਵਰੀ, ਨਾ ਕੋਈ ਘਰਾਂ ਦਾ, ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਹੈ, ਇੱਕ ਵੀ ਅੰਕੜਾ ਹਜੇ ਤੱਕ, ਮੇਰਾ ਚੈਲੰਜ ਆ, ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ। ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ, ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ, ਕਿੰਨਾ ਗੰਨਾ, ਕਿੰਨੀ ਕਪਾਹ, ਕਿੰਨਾ ਬਾਗ, ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ, ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਿੱਤਾ ਜਾਊਗਾ। ਇਸ ਕਰਕੇ ਇਹ ਗੱਲਾਂ ਕਹਿਣੀਆਂ, ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ, ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੁਹਾਡਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ, ਕਿੰਨੇ ਘਰ ਰੁੜੇ ਨੇ, ਕਿੰਨੇ ਫਸਲਾਂ ਦਾ ਨੁਕਸਾਨ ਆ, ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ? ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ, ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ? ਜਦੋਂ ਮੰਗਿਆ, ਇਹਨਾਂ ਦੇ ਚੀਫ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਨਾਲ, ਕਮਿਸ਼ਨਰ ਨਾਲ ਸੀ, ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ, ਨਾ ਪਤਾ ਸੀ ਕੀ ਕਹਿਣਾ ਕੀ ਨਹੀਂ ਕਹਿਣਾ। ਪਰ ਹੁਣ ਜਿੱਦਣ ਵੀ ਦੇਣਗੇ ਤਿਆਰ, ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ। ਹੁਣ ਜਿਵੇਂ ਕਿਸਾਨਾਂ ਦਾ ਪੈਸਾ ਹੈ ਜਿਹੜਾ ਸਿੱਧਾ ਖਾਤਿਆਂ 'ਚ ਆਉਂਦਾ, ਸਿੱਧਾ ਹੀ ਆਊਗਾ। ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ, ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ। ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ 'ਚ ਖੜੇ ਆ, ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆਹ ਸੜਕ ਆ ਜਿਹੜੀ 18 ਫੁੱਟ ਦੀ ਬਣੇ। ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬੇਈ ਆ ਇਹਦੇ ਬੰਨ ਲੱਗਣ, ਅੱਗੇ ਲੱਗਦੇ ਰਹੇ ਆ। ਦੂਜੀ ਇਹਨਾਂ ਨੇ ਇਮੀਡੀਏਟ ਜਿਹੜੀ ਡਿਮਾਂਡ ਕੀਤੀ ਹੈ, ਇੱਕ ਪੋਕਲੈਨ ਦੀ ਕੀਤੀ ਹੈ। ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਬੀ ਨਹੀਂਗਾ, ਅੱਗੇ ਖਾਦਾਂ ਚਾਹੀਦੀਆਂ। ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ। ਇਹ ਹਜੇ ਦੀ ਜਿਹੜੀ ਮੋਟੀ-ਮੋਟੀ ਗੱਲ ਤੁਹਾਡੇ ਮੈਂ ਮੂਹਰੇ ਰੱਖੀ ਆ।
ਸਰਕਾਰੀ ਮੰਤਰੀ ਕਹਿੰਦੇ ਨੇ ਕਿ 1600 ਕਰੋੜ ਦਾ ਹਲੇ ਕੋਈ ਵੀ ਰਕਮ ਆਈ ਨਹੀਂ। ਇਹ ਰਾਹਤ ਜਿਹੜੀ ਪੈਕੇਜ
ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ, ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਆ।
ਕਿਸ ਤਰ੍ਹਾਂ ਆਣੀ ਹੈ? ਸਵਾਲ ਹੈ, ਕਿਸ ਤਰ੍ਹਾਂ ਆਉਣੀ ਹੈ, ਲੋਕਾਂ ਨੂੰ ਸਿੱਧਾ ਜਾਣੀ ਹੈ ਜਾਂ ਸਰਕਾਰ ਨੂੰ?
ਇਹ 800 ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਏ। ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ, ਪੜ੍ਹ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ। 172 ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆ ਗਏ ਆ, ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਆ ਉਹਨੂੰ ਰਿਪੇਅਰ ਕਰਨ ਲਈ 172 ਕਰੋੜ। 800 ਕੁਛ ਕਰੋੜ ਰੁਪਈਆ 1600 ਚੋਂ ਆ ਚੁੱਕਿਆ। ਹਾਂਜੀ, 805 ਕਰੋੜ ਤੇ 12,500 ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ। ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ। ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ, ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ। ਹੁਣ ਕਰੀਏ ਕੀ ਅਸੀਂ? ਪੰਜਾਬ ਵਾਲੇ ਵਿਚਾਰੇ ਕੀ ਕਰਨ? ਸੀਐਮ ਜਿਹੜਾ, ਝੜੀ ਲੱਗਦੀ ਕਾਹਦੀ ਹੁੰਦੀ ਆ? ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ।
ਸਾਰਿਆਂ ਨੂੰ ਪਤਾ ਏ, ਕੋਈ ਲੁਕੀ ਛਿਪੀ ਉਹ ਕਿਹੜਾ ਕੋਈ ਲੁੱਕ ਕੇ ਕਹਿੰਦੇ ਆ ਵੀ ਉਹ ਤਾਂ ਸਹੁੰ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ।
ਠੀਕ ਹੈ, ਧੰਨਵਾਦ ਜੀ।
ਆਖਰੀ ਸਵਾਲ ਹੈ, ਸੁਲਤਾਨਪੁਰ ਦੇ ਰੇਲਵੇ ਸਟੇਸ਼ਨ ਤੇ ਤੁਸੀਂ ਉਤਰੇ ਸੀਗੇ, ਸ਼ੈਲਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕੀਤੀ ਗਈ ਹੈ, ਆਮ ਲੋਕਾਂ ਆਮ ਲੋਕਾਂ ਵੱਲੋਂ ਵੀ ਜਿਹੜਾ ਕਿਹਾ
ਨਹੀਂ ਨਹੀਂ, ਹੁਕਮ। ਬਿਲਕੁਲ, ਮੈਂ ਤੁਹਾਡਾ ਸਮਝ ਗਿਆ।
ਦੇ ਨਿਰਮਾਣ ਨੂੰ ਲੈ ਕੇ ਤੇ ਦੂਜਾ ਜਿਹੜਾ ਸੈਲਰ ਇੰਡਸਟਰੀ ਨੂੰ ਜਿਹੜੀ ਉਹ ਸੱਟ ਵੱਜ ਰਹੀ ਹੈ, ਲੋਡਿੰਗ ਜਿਹੜੀ ਇੱਥੋਂ ਬੰਦ ਹੋਈ ਹੈ, ਉਹਦੇ ਲਈ ਕੀ ਕਰ
ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ। ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ, ਉਹ ਪਾਣੀ ਨਾਲ ਭਰਦੇ ਆ, ਉਹਨਾਂ ਨੂੰ ਠੀਕ ਕਰਨਾ, ਉਹ ਸਾਡੀ ਜ਼ਿੰਮੇਵਾਰੀ ਆ ਉਹਨਾਂ ਨੂੰ ਠੀਕ ਕਰਨਾ। ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ, ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ ਹਟ ਗਈ। ਉਹ ਲਾਈਨ ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਜੀਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ, ਉਹ ਲਾਈਨ ਬਣ ਰਹੀ ਆ, ਲੋਡਿੰਗ ਬੜੀ ਜਲਦੀ ਉਰੇ ਸ਼ੁਰੂ ਹੋ ਜੂ। ਤੀਜੀ ਗੱਲ, ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਏ, ਉਹਦੀ ਕੋਈ ਸਫਾਈ ਨਹੀਂ ਹੋ ਰਹੀ, ਉਹਦਾ ਕੋਈ ਯੂਜ਼ ਨਹੀਂ ਹੋ ਰਿਹਾ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂ ਗੀ, ਉਹਦਾ ਪ੍ਰਬੰਧ ਵੀ ਕੀਤਾ ਜਾਊਗਾ। ਇੱਕ ਗੱਲ ਉਹਨਾਂ ਨੇ ਕੋਈ ਹੋਰ ਕੀਤੀ ਆ ਜਿਹੜੀ ਉਹ ਮੇਰੇ ਹਜੇ ਧਿਆਨ 'ਚ ਨਹੀਂ ਆਈ, ਜਿਹੜੀ ਉਹਨਾਂ ਨੇ ਕੀਤੀ ਆ ਵੀ ਓਵਰਬ੍ਰਿਜ ਕਿਤੋਂ ਬਣਾਉਣਾ ਏ, ਉਹ ਮੈਂ ਅਫਸਰਾਂ ਨੂੰ ਕਹੂੰਗਾ ਵੀ ਦੇਖੋ ਕਿੱਥੇ ਦੀ ਗੱਲ ਆ। ਰੇਲਵੇ ਵਾਲੇ ਕੰਮ ਆ ਜਿਹੜੇ ਹੋਣਗੇ ਪੂਰੇ, ਜਿਹੜੇ ਪਿੰਡਾਂ ਵਾਲਿਆਂ ਨੇ ਕਹੀ ਆ ਗੱਲ ਉਹ ਵੀ ਪੂਰੀ ਹੋਊ, ਕਿਉਂਕਿ ਸਿੱਧੀ ਮੋਨੀਟਰਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਆ ਤੇ ਜੋ ਮੋਦੀ ਜੀ ਕਹਿੰਦੇ ਆ ਉਹ ਹੁੰਦਾ ਏ, ਉਹਨੂੰ ਪੂਰਾ ਕਰਕੇ ਉਹ ਛੱਡਦੇ ਆ। ਇਸ ਕਰਕੇ ਪੰਜਾਬ ਦੀ ਬਾਂਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀਆਂ ਵਾਂਗੂ ਨਹੀਂ ਵੀ ਐਵੇਂ ਗੱਲਾਂ ਮਾਰ ਕੇ 1000 ਦਵਾਂਗੇ ਜੀ, ਫਲਾਨਾ ਦਵਾਂਗੇ। ਜਿਹੜੇ ਬੰਦਿਆਂ ਤੋਂ 1000 ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾਂ ਭੈਣਾਂ ਨੂੰ, ਉਹ ਬਾਕੀਆਂ ਮੁਆਵਜ਼ਾ 20,000 ਕਿੱਥੋਂ ਦੇ ਦੂਗਾ? ਦੇ ਸਕਦਾ ਜਿਹਤੋਂ 1000 ਨਾ ਦਿੱਤਾ ਗਿਆ ਹੋਏ? ਇਸ ਕਰਕੇ ਉਹ ਸ਼ੇਖ ਚਿੱਲੀ ਦੀਆਂ ਗੱਲਾਂ ਏ। ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ, ਜਿਹੜਾ ਹੱਕ ਆ ਉਹ ਮਿਲੂਗਾ।